ਖੇਡ ਲਈਏ ਚਾਲ ਮਿੱਤਰਾ, ਜਿੰਨੀ ਮਰਜ਼ੀ ਖੇਡ ਲਈਏ ਚਾਲ ਮਿੱਤਰਾ।
ਜਿੰਨੀ ਮਰਜ਼ੀ ਖੇਡ ਲਈਏ ਚਾਲ ਮਿੱਤਰਾ। ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਆ। ਅ, ਸੁਖਪ੍ਰੀਤ ਪੰਨੂ ਭੈਣ ਆ ਗਈ। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਸਤੱਤਰ ਹੋ ਗਏ। ਹਾਂਜੀ ਭੈਣੇ, ਸਤੱਤਰ ਹੋ ਗਏ। ਤੇ ਅੱਗੇ ਆਪਣੇ ਦੀਪ ਬਾਈ ਦਾ ਕਮੈਂਟ ਆਇਆ, ਇਹਦਾ ਤਾਂ ਪੜ੍ਹਨਾ ਪੈਂਦਾ ਹੁੰਦਾ ਹੈ। ਅ, ਸਿਹਤ ਸਭ ਤੋਂ ਵੱਡਾ ਤੋਹਫਾ ਹੈ, ਸਬਰ ਸਭ ਤੋਂ ਵੱਡਾ ਧਨ ਅਤੇ ਵਫਾਦਾਰੀ ਸਭ ਤੋਂ ਵੱਡਾ ਰਿਸ਼ਤਾ ਹੈ। ਬਿਲਕੁਲ ਸਹੀ ਕਿਹਾ ਬਾਈ ਜੀ, ਜਿਹਦੇ ਕੋਲੇ ਸਿਹਤ ਹੈਗੀ ਆ, ਮੈਂ ਨਾ ਸਭ ਤੋਂ ਵੱਡਾ ਤੋਹਫਾ, ਸਭ ਤੋਂ ਵੱਡਾ ਧਨ ਰੱਖ ਲਓ ਜਾਂ ਹਨਾ, ਤੇ ਸਬਰ ਸਭ ਤੋਂ ਵੱਡਾ ਆਪਣੇ ਜਿਹਦੇ ਚ ਸਬਰ ਹੈਗਾ, ਮੈਂ ਨਾ ਉਹਦੇ ਕੋਲੇ ਬਹੁਤ ਕੁਝ ਹੈਗਾ। ਤੇ ਵਫਾਦਾਰੀ, ਮੈਂ ਨਾ ਜਿਹਦੇ ਚ ਬਾਈ ਵਫਾਦਾਰੀ ਆ, ਉਹ ਇੱਕ ਦਿਨ ਮੈਂ ਨਾ ਯਾਰ ਉਹਦੇ ਵਰਗਾ ਬੰਦਾ ਹੀ ਕੋਈ ਨਹੀਂ, ਦੇਵਤਾ ਹੁੰਦਾ ਜਿਹਦੇ ਚ ਵਫਾਦਾਰੀ ਆ। ਪਰ ਅੱਜ ਕੱਲ ਵਫਾਦਾਰ ਰਹਿ ਬਹੁਤ ਘੱਟ ਲੋਕ ਗਏ, ਇਹ ਗੱਲ ਮੰਨਣੀ ਪਊਗੀ। ਜਿਹਦਾ ਖਾਂਦੇ ਆ, ਜਿਹਦੇ ਨਾਲ ਬਹਿੰਦੇ ਆ, ਜਿਹਦੇ ਨਾਲ ਮੰਨ ਕੇ ਚੱਲੀ ਸਪੋਰਟ ਲੈਂਦੇ ਆ, ਉਸੇ ਦੇ ਗਿੱਟੇ ਵੱਢਦੇ ਆ। ਇਹ ਗੱਲ ਹਮੇਸ਼ਾ ਆਪਣੇ ਨਾਲ ਹੋਈ ਆ ਤੇ ਆਪਣੇ ਨਾਲ ਹੋਈ ਵੀ ਆ, ਪਹਿਲਾਂ ਤੋਂ ਲੈ ਕੇ ਹੁੰਦੀ ਵੀ ਆਈ ਆ। ਠੀਕ ਹੈ ਨਾ ਬਾਈ? ਤੇ ਸੁਣਾਓ ਜੀ ਕੋਈ ਹੋਰ ਗੱਲਬਾਤ।
ਉਸਤਾਦ ਗਰੀਬੀ ਮਾਰ ਜਾਂਦੀ ਬੰਦੇ ਨੂੰ, ਬੰਦਾ ਕਦੇ ਮਰਦਾ ਨਹੀਂ ਮਿੱਤਰਾ। ਮਨ ਬੰਦੇ ਦੇ ਜਾਨ ਪਿੱਛੋਂ ਬੰਦੇ ਦਾ ਪਤਾ ਲੱਗਦਾ, ਜਿਉਂਦੇ ਬੰਦੇ ਦੀ ਤਾਂ ਕੋਈ ਕਦਰ ਕਰਦਾ ਨਹੀਂ, ਜਿਉਂਦੇ ਬੰਦੇ ਦੀ ਤੇ ਕੋਈ ਕਦਰ ਕਰਦਾ ਨਹੀਂ।
ਕਿਆ ਬਾਤ ਹੈ! ਇੱਕ ਵਾਰੀ ਦੁਬਾਰੇ ਸੁਣਾਓਗੇ ਇਹੀ ਸਾਨੂੰ?
ਹਾਂਜੀ, ਸੁਣਾਉਣਾ।
ਚੱਜ ਨਾਲ ਬੋਲ।
ਸੁਣਾਓ ਜੀ, ਸੁਣਾਓ।
ਇਹ ਮੈਂ ਆਪ ਜੋੜਿਆ ਹੀ ਭੁੱਲ ਗਿਆ।
ਚਲੋ ਕੋਈ ਨਹੀਂ, ਕੋਈ ਨਹੀਂ, ਦੁਬਾਰੇ ਸੁਣਾ ਦਿਓ, ਦੁਬਾਰੇ ਸੁਣਾ ਦਿਓ। ਠੀਕ ਹੈ ਨਾ?
ਹਾਂ, ਕੋਈ ਸੁਣਾਉਣਾ
ਅ
ਆ ਨਾ ਕਰ।
ਰਾਹੁਲ, ਰਾਹੁਲ, ਹਾਂਜੀ ਵੀਰ ਜੀ, ਕੀ ਹਾਲ ਚਾਲ ਹੈ ਰਾਹੁਲ ਬਾਈ? ਲਾਈਕ ਕਰ ਦਿਓ ਜੀ।
ਬੰਦ ਕੇ ਕਰ ਲਈ।
ਜਿਹੜੇ ਜਿਹੜੇ ਭੈਣ ਭਰਾਵਾਂ ਨੇ ਲਾਈਕ ਨਹੀਂ ਕੀਤਾ, ਲਾਈਕ ਕਰ ਦਿਓ। ਜੇਕਰ ਉੱਪਰ ਇੱਥੇ ਚਿੱਟਾ ਜਿਹਾ ਉਹ ਦਿਖਦਾ ਹੈ ਨਾ, ਠੀਕ ਹੈ ਨਾ, ਅੰਗੂਠਾ ਜਿਹਾ ਦਿਖਦਾ, ਥੰਬਸ ਅਪ ਜਿਹਾ, ਤਾਂ ਤੁਸੀਂ ਲਾਈਕ ਨਹੀਂ ਕੀਤਾ।
ਹਾਂ।
ਜੇ ਮੰਨ ਕੇ ਚੱਲੀ ਗੂੜਾ ਚਿੱਟਾ ਦਿਖਦਾ ਤਾਂ ਬਾਈ ਲਾਈਕ ਕੀਤਾ ਹੋਇਆ। ਹਰਲੀਨ, ਹੈਲੋ ਬ్రో, ਹੈਲੋ ਜੀ। ਹੈਲੋ, ਕਿਆ ਬੋਲ ਰਹੇ ਹੋ ਭਈਆ? ਕੋਈ ਨਹੀਂ ਜੀ, ਅਸੀਂ ਇਹ ਵੀਰੇ ਨਾਲ ਅੱਜ ਕਰ ਰਹੇ ਗੱਲਾਂ ਬਾਤਾਂ। ਆਪਣਾ ਭਰਾ ਆਇਆ ਸੀਗਾ ਆਪਣੇ ਨਾਲ ਤੇ ਇਹਨੇ ਬਹੁਤ ਕੁਝ ਲਿਖਿਆ ਹੋਇਆ ਆਪਦਾ, ਤੇ ਕਿਉਂਕਿ ਇਹ ਲੱਤਾਂ ਤੋਂ ਚੱਲ ਨਹੀਂ ਸਕਦਾ, ਬਾਹਾਂ ਤੋਂ ਇਹ ਜ਼ਿਆਦੇ ਵਜਨ ਨਹੀਂ ਚੱਕ ਸਕਦਾ, ਤੇ ਤਾਂ ਕਰਕੇ।
ਜਿੰਨਾ ਸੋਹਣਾ ਬੋਲਦਾ ਹੈ, ਜਿਹੜੇ ਪਿੱਛੇ ਬੈਠੇ ਬਜ਼ੁਰਗ ਉਹਨਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਹੱਥ ਉਹਨਾਂ ਨੂੰ ਤੰਦਰੁਸਤੀ ਬਖਸ਼ਣ, ਰੱਬ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਅ ਸੁੱਖ ਪੰਨੂ ਭੈਣ ਨੇ ਬਾਪੂ ਜੀ ਤੁਹਾਡੇ ਲਈ ਸਤਿ ਸ਼੍ਰੀ ਅਕਾਲ ਬੋਲਿਆ। ਤੇ
ਧੰਨਵਾਦ ਆ ਜੀ, ਧੰਨਵਾਦ ਆ ਜਿਹੜਾ ਬ- ਹਾਂਜੀ।
ਸੁੱਖ ਪੰਨੂ ਭੈਣ ਹੈ ਆਪਣੀ, ਸੁਖਪ੍ਰੀਤ ਕੌਰ ਪੰਨੂ, ਤੇ ਇਹ ਕਹਿੰਦੀ ਕਿੰਨਾ ਸੋਹਣਾ ਬੋਲਦਾ ਸਾਡਾ ਵੀਰ, ਤੇ ਜਿਹੜੇ ਪਿੱਛੇ ਬਾਪੂ ਜੀ ਬੈਠੇ ਆ, ਬਜ਼ੁਰਗ ਬੈਠੇ ਆ, ਵੀ ਉਹਨਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਰੱਬ ਉਹਨਾਂ ਨੂੰ ਹਮੇਸ਼ਾ ਤੰਦਰੁਸਤ ਰੱਖੇ।
ਹਾਂਜੀ ਹਾਂਜੀ ਬਹੁਤ ਬਹੁਤ ਧੰਨਵਾਦ ਆ ਜੀ, ਬਹੁਤ ਬਹੁਤ ਭੈਣ ਦਾ ਬਹੁਤ ਬਹੁਤ ਧੰਨਵਾਦ ਆ ਜੀ।
ਰਾਜ ਵੋਇਸ ਭੈਣ ਨੇ ਲਾਈਕ ਕਰੋ ਸਾਰੇ ਜਣੇ, ਤੇ ਹਰਲੀਨ ਭੈਣੇ ਸਤਿ ਸ਼੍ਰੀ ਅਕਾਲ, ਲਾਈਕ ਡਨ, thank you ਭੈਣੇ, thank you, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਲਾਈਕ ਕਰਨ ਲਈ। ਤੇ ਤੁਸੀਂ ਉਹਨੇ ਯਾਦ ਕਰ ਲਓ, ਮੈਂ ਉਹਨੇ ਦੋ ਮਿੰਟ ਕਮੈਂਟ ਪੜ੍ਹਦੇ ਹਾਂ, ਫਿਰ ਆਪਾਂ ਸੁਣਦੇ ਹਾਂ। ਬਹੁਤ ਅੱਛਾ, ਬਹੁਤ ਬੁਰਾ ਹੋਇਆ ਭਈਆ, ਠੀਕ ਹੈ ਕਿਆ ਜਲਦ ਬਾਈ? ਆ ਹਾਂਜੀ ਬਾਈ ਰਾਹੁਲ, ਇਹ ਵੀਰਾ ਤੁਰ ਨਹੀਂ ਸਕਦਾ ਤਾਂ ਕਰਕੇ, ਠੀਕ ਹੈ ਨਾ। ਤੇ ਵਾਹਿਗੁਰੂ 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 ਸੁੱਖ ਪੰਨੂ ਭੈਣੇ। ਤੇ ਅੱਗੇ ਰਾਮ ਰਾਮ ਜੀ ਬਹੁਤ ਬਹੁਤ ਸ਼ੁਕਰੀਆ, ਰਾਮ ਕੁਮਾਰ ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ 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 ਸੁੱਖ ਪੰਨੂ ਭੈਣੇ। ਭਈਆ ਮੁਝੇ ਪੈਨ ਕੀ ਹੈ? ਜਰੂਰ ਕਰ ਦਿੰਦੇ ਆ ਜੀ, ਜਰੂਰ ਕਰ ਦਿੰਦੇ ਆ, ਠੀਕ ਹੈ ਨਾ, ਪੈਨ ਕਰਨ ਕਰ ਦਿੰਦੇ ਆ, ਕੋਈ ਚੱਕਰ ਨਹੀਂ। ਤੇ ਵਾਹਿਗੁਰੂ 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 ਸੁੱਖ ਪੰਨੂ ਭੈਣੇ ਵਾਹਿਗੁਰੂ। ਤੇ ਮੈਂ ਦੋ ਤਰ੍ਹਾਂ ਦੇ ਲੋਕਾਂ ਤੇ ਭਰੋਸਾ ਨਹੀਂ ਕਰਦਾ, ਪਹਿਲਾ ਜਿਸ ਨੂੰ ਮੈਂ ਜਾਣ।